ਗੱਡੀ ਤੇ ਲਾਸ਼ ਹੋਇਆ ਹੋਰ ਨਾਂ ਨਹੀਂ ਦੇ ਕੇ ਜਿਹੜੀ ਲਾਸ਼ ਹੈ ਪਰਮਦੇਸ ਤੇ ਹੈਗੀ ਨਹੀਂ ਹੈ ਦੋ ਮਿੰਟ ਕਰੋ ਪੁਲਿਸ ਦਾ ਮਤਲਬ ਕਿ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈ ਜੇ ਆਪਾਂ ਪੁੱਛ ਕੇ ਦੱਸਾਂਗੇ ਮਰੇ ਮੈਨੂੰ ਮੇਰੇ ਮਾਲਕ ਦਾ ਨਾਮ ਪਤਾ ਹੈ ਬਾਬਾ ਦੀਪ ਸਿੰਘਰ ਕਵੀ ਹੈ ਨਾ ਤਈਆਪ ਹੋਇਆ ਹੈ ਟ੍ਰੈਫਿਕ ਪੁਲਿਸ ਦੇ ਨਾਲ ਠੀਕ ਹੈ ਜੀ ਉਹਨਾਂ ਨਾਲ ਗੱਡੀ ਇਹ ਚੱਲਦੀ ਆ ਹਾਂਜੀ ਆਪਾਂ ਇਨੀ ਦੇਰ ਤੱਕ ਕਿਉਂ ਦੱਸਦੇ ਬੈਨਾ ਭਾਜੀ ਮੈਨੂੰ ਪੁੱਛਿਆ ਕਿੰਨੇ ਜਵਾਨ ਕੇ ਮੈਂ ਕੱਤੋਂ ਬਾਹਰ ਆਉਂਗਾ ਭਾਜੀ ਮੈਂ ਆਪਣੀ ਜਗ੍ਹਾ ਤੇ ਬੈਠਾ ਅੱਛਾ ਕਸ਼ਾ ਆਪੇ ਜੀ ਭਾਜੀ ਮੈਂ ਤੁਹਾਨੂੰ ਕਿੱਥੇ ਦਿਖਾਵਾਂ ਮੈਂ ਤੁਹਾਨੂੰ ਕੱਤੋਂ ਦਿਖਾਵਾਂ ਬੋ ਜਾ हां लाइसेंस जाके ठेकेदार ਨਾਲ ਗੱਲ ਕਰੋ ਕੋਈ ਗੱਡੀ ਚਰਨ ਨਾ ਜਾਵਾ ਸੰਸ ਨਹੀਂ ਮੰਗਦਾ ਸਾਡੇ ਮੈਂ ਕੋਈ ਸੰਸ ਨਹੀਂ ਮੰਗਦਾ ਸਾਡੇ ਕੋਈ ਨਾਈਟ ਹੈ ਗੱਡੀ ਚ ਕਿਦਾ ਲਾਇਸੈਂਸ ਵਗਾ ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ ਮੈਨੂੰ ਦਿਖਾਣਾ ਕਰਦਾ ਜਨਾਬ ਜੀ ਕੀ ਕੀ ਹੋ ਜਾ ਰਿਹਾ ਇਹਨਾਂ ਦੇ ਬਲੋ ਸਰਕਾਰਾਂ ਦੇ ਹਟਣਾ ਕਹਿਣਾ ਕੀ ਹਾਂ ਸਰਕਾਰਾਂ ਦਾ ਹੈ ਸਤਿ ਸ਼੍ਰੀ ਅਕਾਲ ਸੋਨਾ ਹਰਦੇਵੀ ਸੋਨਾ ਜੀ ਗੱਲ ਨਹੀਂ ਮੁੰਡਾ ਨਿਆ ਮਾਰਾ ਬਹੀ ਹੋਰ ਪਸੀਨੇ ਦੇ ਵਿੱਚ ਪਾਪਾ ਟਕੜਾ ਢੇ ਵੀ ਆ ਲਗੇ ਜੇ ਕੋ ਕੱਪੜਾ ਖਰੀਦ ਲਈਏ ਜਾਂ ਜੁੱਤੀਆਂ ਖਰੀਦ ਲਈਏ ਫਿਰ ਸਫਰੀ ਚੱਲਿਆ ਇੱਕ ਦਵਾਈ ਦਾ ਮਸਲਾ ਆ ਹੂੰ ਇੱਕ ਮਾਲ ਬੰਦੇ ਨੂੰ ਦਵਾਈ ਲੈਣ ਆਇਆ ਬੰਦਾ ਤਾਂ ਵਧਾਉਣਾ ਸਾਡਾ ਅੰਦਾਜ਼ ਜੀ ਪਾ ਜੀ ਨੰਦਰ ਗੱਡੀ ਲੱਗੀ ਇੱਥੇ ਗੁਰਪ੍ਰੀਤ ਸਿੰਘ ਜੀ ਗੱਡੀ ਜਿਹੜੀ ਕਿਤੇ ਗਈ ਜਨਾਬ ਗੱਲ ਸੁਣੋ ਜੀ ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾਜ਼ ਮਾਰੀ ਤੇ ਭਾਈ ਸਾਹਿਬ ਗੱਡੀ ਤੁਹਾਡੇ ਆ ਫਿਰ ਵੀ ਇਹਨਾਂ ਦਾ ਜਵਾਬ ਨਹੀਂ ਆਉਣੀ ਸਾਨੂੰ ਨੂੰ ਗੱਲ ਦਾ ਜੀ ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ ਬਾਅਦ ਚ ਆਪਾਂ ਗੱਡੀ ਟੋਕ ਕੀਤੀ ਆ ਠੀਕ ਹੈ ਜੀ ਮਾਤਾ ਜੀ ਵੀ ਅੰਦਰ ਹੀ ਹੈ ਬਾਹਰ ਵਿੱਚ ਬਾਹਰ ਆਏ ਮਾਤਾ ਜੀ ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਵੀ ਬੈਠੋ ਠੀਕ ਆ ਇਹ ਸਰ ਕਹਿ ਰਿਹਾ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ ਬਸ ਇੰਨੀ ਗੱਲ ਹੈ ਜੀ ਕੋਈ ਗੱਲ ਨਹੀਂ ਮਾਤਾ ਜੀ ਇਹ ਕਿਹੜੀ ਕੰਪਨੀ ਦੀ ਹੈਗੀ ਆ ਨਹੀਂ ਤੁਸੀਂ ਗੱਡੀ ਚਲਾਉਂਦੇ ਹੋ ਧੱਕਾ ਨਾ ਕਰੋ ਤੁਸੀਂ ਗੱਡੀ ਆਪਣੀ ਹੁਣ ਲੈ ਕੇ ਕੋਈ ਧੱਕਾ ਨਹੀਂ ਕਰਦੇ ਨਹੀਂ ਨਹੀਂ ਤੁਸੀਂ ਤੇ ਪ੍ਰਾਈਵੇਟ ਦੀ ਧੱਕਾ ਕਰਦੇ ਹੋ ਕਰਾ ਧੱਕਾ ਜੀ ਲੈ ਕੇ ਮੋਹ ਜ਼ਬਰਦਸਤੀ ਲੈ ਕੇ ਫਿਲਮ ਦੀ ਨਾਂ ਦੱਸੋ ਇਹ ਬੜੀ ਗੱਲ ਹੋਈ ਨਹੀਂ ਪਤਾ ਨਾ ਕਿਉਂ ਨਹੀਂ ਪਤਾ ਇਹ ਤੁਹਾਡੀ ਗੱਡੀ ਨਹੀਂ ਫਰਮ ਦੀ ਹੈ ਤੂੰ ਟੋਕ ਕਿਉਂਦਾ ਕਰ ਲਈ ਇਹ ਕਿਹੜੀ ਫਰਮ ਦੀ ਗੱਡੀ ਹੈ ਗੱਡੀ ਫਰਮ ਦਾ ਨਾਂ ਦੱਸ ਉਹ ਕਿਹਦੇ ਬਾਈ ਸਾਡੇ ਚਲਾਰ ਕਰ ਦੋ ਚਲਾਰ ਕਰਦੇ ਯਾਰ ਜਿਹੜੀ ਗੱਲ ਹੈਗੀ ਭਾਜੀ ਮੈਂ ਤੁਹਾਨੂੰ ਉਹ ਚਲਾਈ ਆ ਇੱਕ ਮਿੰਟ ਸਰ ਬੋਲਣ ਇਹ ਗੱਲ ਥੋੜਾ ਕੋਈ ਫਰਮ ਦਾ ਨਾਂ ਦੱਸ ਕਿਹੜੀ ਫਰਮ ਦੀ ਗੱਡੀ ਹੈ ਜਿਉਂਦੀ ਕਰਦੇ ਹੋ ਕਿਦਾ ਕਰਨੀ ਜੀ ਦੇ ਰਾਂਗਾ ਤੈਨੂੰ ਕਰ ਦੇ ਤੂੰ ਕਹਿੰਦੇ ਤੂੰ ਟਿਕਵਾ ਲੈ ਤਾਂ ਤੁਹਾਡੀ ਗੱਡੀ ਯਾਰ ਟਿਕਵਾ ਵਾਡੀ ਗੱਡੀ ਕਾਦੀ ਆ ਕੀ ਨਾਮ ਆ ਤੇ ਕਿਥੇ ਤੁਸੀਂ ਬੋਲਦੇ ਹੋ ਹਰਪਾਲ ਸਿੰਘ ਸੰਤੂ ਨਾਂ ਆ ਜੀ ਮੇਰਾ ਕੀ ਹੋਇਆ ਕੀ ਬਾਜੀ ਇੱਕ ਜਗ੍ਹਾ ਖੜੇ ਤੁਸੀਂ ਆ ਬਦਰੀਨਾਥ ਤੋਂ ਦਵਾਈ ਲੈ ਰਹੇ ਜੀ ਕੀ ਗੱਲ ਹੋਈ ਆ ਕੋਈ ਗੱਲ ਨਹੀਂ ਜੀ ਇਹਨਾਂ ਗੱਡੀ ਢੋ ਕਰ ਲਈ ਸਾਡੀ ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਕਿੰਨਾ ਦੀ ਦਵਾਈ ਲੈਣਾ ਕਿੰਨੇ ਕਿ ਮਿੰਟਾਂ ਦੇ ਵਿੱਚ ਕਿੰਨੇ ਕਿ ਮਿੰਟਾਂ ਦੀ ਗੱਡੀ ਢੋ ਗਈ 5 ਮਿੰਟ ਹੋਏ ਸਾਰੇ ਅਜੇ ਤੇ ਮਾਤਾ ਜੀ ਦੀ ਉਮਰ ਕਿੰਨੀ ਸੀ ਮਾਤਾ ਜੀ ਦੀ ਉਮਰ ਹੈਗੀ ਹੈ ਜੀ 85 ਸਾਲ ਦੀ। ਇਹ ਵਿੱਚ ਬੈਠੇ ਸੀ। ਹਾਂ ਜੀ ਹਾਂ ਜੀ। ਗੱਡੀ ਬਾਅਦ ਬੈਠੇ ਆਣ। ਗੱਡੀ ਬੰਦ ਸੀ ਗਰਮੀ 'ਚ ਬੈਠੇ ਸੀ। ਗੱਡੀ ਆ ਗਾ ਗਰਮੀ ਗੱਡੀ ਬੰਦ ਤੇ ਚਾਬੀ ਮੇਰੇ ਕੋਲ ਹੈ ਤੇ ਨਾਲ ਹੀ ਗੱਡੀ ਢੋਕਰ ਲਈ। ਹਾਂ ਜੀ। 5 ਮਿੰਟ ਦੇ ਵਿੱਚ। 5 ਮਿੰਟ ਹੀ ਹੋਏ ਸਾਰੇ ਤੇ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲੇ ਨੂੰ ਪੁੱਛ ਲਓ 5 ਮਿੰਟ 'ਚ ਨਾ ਗੱਡੀ ਢੋਕਰ ਲਈ। ਚਲ। ਉਹ ਮੈਡੀਕੀਨ ਆ। ਕਿੰਨਾ ਸਮਾਂ ਐ ਕਿ ਕਰੀ? 5 ਮਿੰਟ ਹੋਏ ਸਾਰੇ। ਭਾਜੀ ਮਾਤਾ ਜੀ ਵਿੱਚ ਬੈਠੇ ਆ ਗੱਡੀ ਲਾ ਲਈ ਨਾ ਇਹਨਾਂ ਨੇ ਢੋਦੇ। ਕੋਲ ਮਾਤਾ ਜੀ ਵੀ ਇੱਥੇ ਬੈਠੇ ਨੇ ਹੁਣ ਵੇਚੀ ਬੈਠੇ ਆ ਉਹਨੇ ਵੇਚੀ ਬੈਠੇ ਆ ਪੱਪਾ ਇਹਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ ਇਹਨਾਂ ਨੇ ਪਾਇਆ ਇਹਨੂੰ ਮੈਂ ਇਹਨਾਂ ਨਾਲ ਗੱਲ ਵੀ ਕਰਾਤੀ ਆ ਇਹਨਾਂ ਨੇ ਜਵਾਬ ਦਿੱਤਾ ਗੱਲ ਦਾ ਅੱਜ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ ਕੋਈ ਜਵਾਬ ਦਿੰਦਾ ਕਿਹੜੀ ਕੰਪਨੀ ਕੋ ਕਿਹੜੀ ਕੰਪਨੀ ਹੋ ਗਿਆ ਠੇਕਾ ਤੁਹਾਡਾ ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ ਪੰਜਾਬੋਂ ਤਾਂ ਲੋਕੋ ਹੀ ਵੇਖੋ ਲਾ ਧਕੇਸ਼ਾ ਜੀ ਹੈਲੋ ਮੈਂ ਤਾਂ ਬੱਸ ਨਹੀਂ ਨਹੀਂ ਲਿਆ ਮੈਂ ਤਾਂ ਕਹਿੰਦਾ ਬਜ਼ੁਰਗ ਨੇ ਜਾਨਦੋਸ ਦਵਾਈ ਲੈਣ ਆਏ ਉਹ ਕਿਹਨਾਂ ਮਸ਼ਹੂਰ ਬਾਹਰ ਖੜਾ ਬਾ ਲੋ ਇਹੋ ਹੀ ਕਹਿਤਾ ਵੇ ਤੁਸ ਜਰਮੀ ਹੈ ਜਾਨ ਬਾ ਲੋ ਮੈਂ ਤਾਂ ਗੱਲੀ ਨਹੀਂ ਕਰ ਰਿਹਾ ਮੈਂ ਇਹੋ ਹੀ ਆਪਾਂ ਡਰਮਨ ਡਾਕਟਰ ਜੀ ਚਲੋ ਜੀ ਇਹ ਨਾ ਕੋਈ ਗੱਲ ਨਹੀਂ ਕਰਦਾ ਨਾਲ ਸੁਣੋ ਇਹਨਾਂ ਬਾਰੇ ਬਦਲਿਆ ਉਹ ਨਿਕਲ ਗਿਆ ਸੁਣੋ ਜੀ ਗੱਲ ਹੋਈ ਆ ਕਹਿੰਦੇ ਵਿੱਚ ਮਾਤਾ ਦੀ ਬੈਠਣੀ ਚੁੱਕੀ ਵੱਡੀ ਗੱਲ ਆ ਇਹ ਲੈਪਟਾਪ ਵਾੜ ਤੋਂ ਮੈਂ ਕਾਪ ਗੱਡੀ ਪਾਲੀ ਕੋਈ ਮਾਤਾ ਦੇ ਵਿੱਚ ਬੈਠੀ ਤੇ ਤੁਹਾਨੂੰ ਵਾਰੀਆਂ ਤਾਂ ਬਣਦੀਆਂ ਨੇ ਜੀ ਬਬੂ ਨਹੀਂ ਆਣ ਕਰੀ ਕੋਈ ਨਹੀਂ ਕੀ ਦੂਰੀਨ ਮੈਡੀਸਨ ਵਾਲੇ ਨੂੰ ਪਰਮਸ ਤੁਹਾਡਾ ਕਰਲਾ ਲੈ ਲਿਆ ਕੋਈ ਚੰਗਾ ਨਹੀਂ ਆਇਆ ਜੀ ਭਾਈ ਬਹੁਤ ਚੰਗਾ ਨਹੀਂ ਜੀ ਜਾਣੀਏ ਲੈਪ ਪਾਣੀ ਕਰਦੇ ਕਰਾਂਗੇ ਉਹ ਮੇਰੀ ਜਿੱਤੀ ਬਣ ਕੇ ਆਪਾਂ ਪਾਪਾ ਦੀ ਦੀਵਾਰ ਨੂੰ ਉੱਥੇ ਨਹੀਂ ਕਰਦੇ ਪਾਪਾ ਬਾਹਰ ਕਰੀ ਨਹੀਂ ਪਾਇਆ ਪਾਪਾ ਬਾਹਰ ਹੀ ਬਾਜ ਬਣਾਇਆ ਪਰ ਮੈਂ ਕਿਹਾ ਨਾ ਮਣੀ ਅਕੇ ਨਾ ਬਾਹਰ ਬਾਜ ਜੀ ਬੈਠੇ ਨੇ ਪਰ ਬੈਠੇ ਵੀ ਆ ਗਏ ਨੇ ਵਿੱਚ ਤੇਰੀ ਮਾਂ ਦਾ ਜੀ ਬਾਹਰ ਕਰੇ ਨੇ ਕਿ ਤੁਹਾਨੂੰ ਨਾ ਜੀ ਆ ਮਾਤਾ ਜੀ ਨੂੰ ਗੱਡੀ ਵਿੱਚ ਪਾਉਂ ਪਿਆ ਕਿ ਨਹੀਂ ਪਾਇਆ ਉਹ ਗੱਡੀ ਉਹਦਾ ਕੰਮ ਆ ਮਾਰੂ ਗੱਡਾ ਪੰਜ ਮਿੰਟ ਹੋਏ ਸਾਰੇ ਦਵਾਈ ਲੈੰਦਿਆਂ ਨੂੰ ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ ਕੋਈ ਬਾਹਰ ਕਰੇ ਨਾ ਗਿਆ ਕਿ ਨਹੀਂ ਬੈਜੋ ਮਾਤਾ ਜੀ ਅੰਦਰ ਮਾਤਾ ਜੀ ਗੱਡੀ ਤੁਹਾਡੀ ਛੱਡ ਦੇਣੀ ਆਪਾਂ ਕਿੱਥੇ